ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਇੱਕ ਮਾਮਲਾ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਇੱਕ ਕਲਯੁਗੀ ਪੁੱਤ ਵੱਲੋਂ ਆਪਣੇ ਪਿਓ ਦੇ ਹੱਥ ਪੈਰ ਬੰਨ੍ਹ ਕੇ ਨਹਿਰ ਦੇ ਵਿੱਚ ਉਸ ਨੂੰ ਧੱਕਾ ਦੇ ਦਿੱਤਾ। ਤਾਂ ਤੁਹਾਨੂੰ ਦੱਸਿਆ ਕਿ ਉਸ ਤੋਂ ਬਾਅਦ ਅ, ਪੁਲਿਸ ਦੇ ਵਿੱਚ ਜਾ ਕੇ ਆਪ ਹੀ ਕੰਪਲੇਂਟ ਲਿਖਵਾ ਦਿੱਤੀ ਕਿ ਮੇਰਾ ਜਿਹੜਾ ਅ, ਪਿਤਾ ਆ ਉਹ ਲਾਪਤਾ ਹੋ ਗਿਆ। ਤਾਂ ਜਦੋਂ ਪੁਲਿਸ ਨੇ ਬੜੀ ਅ, ਗਹਿਰਾਈ ਦੇ ਨਾਲ ਇਸ ਦੀ ਜਾਂਚ ਕੀਤੀ ਤਾਂ ਪਤਾ ਚੱਲਿਆ ਕਿ ਜ਼ਮੀਨੀ ਵਿਵਾਦ ਦੇ ਚਲਦਿਆਂ ਅ, ਪੁੱਤ ਵੱਲੋਂ ਹੀ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਪਿਓ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਹੈ।
ਕੁਝ ਦਿਨ ਪਹਿਲਾਂ ਸੁਖਪ੍ਰੀਤ ਸਿੰਘ ਵਾਸੀ ਪਿੰਡ ਰਜਿੰਦਰਗੜ੍ਹ, ਥਾਣਾ ਥਾਣਾ ਬਡਾਲੀ ਵਾਲਾ ਸਿੰਘ ਨੇ ਥਾਣੇ ਆ ਕੇ ਇਤਲਾਹ ਦਰਜ ਕਰਾਈ ਸੀ ਕਿ ਉਸ ਦੇ ਪਿਤਾ ਬਲਜਿੰਦਰ ਸਿੰਘ ਘਰ ਤੋਂ ਲਾਪਤਾ ਹਨ, ਜਿਸ ਦੀ ਜਾਂਚ ਦੌਰਾਨ ਉਸ ਦੇ ਪਿਤਾ ਬਲਜਿੰਦਰ ਸਿੰਘ ਦੀ ਬਾਡੀ, ਡੈੱਡ ਬਾਡੀ ਭਾਖੜਾ ਨਹਿਰ ਅ, ਗੰਡਾ ਖੇੜੀ, ਜ਼ਿਲ੍ਹਾ ਪਟਿਆਲਾ ਤੋਂ ਮਿਲੀ ਸੀ ਤੇ ਉਸ ਦੀ ਸ਼ੱਕੀ ਮਾਮਲਾ ਹੋਣ ਕਰਕੇ ਪੋਸਟਮਾਰਟਮ ਕਰਵਾਇਆ ਗਿਆ ਸੀ ਤੇ ਜਾਂਚ ਕੀਤੀ ਜਾ ਰਹੀ ਸੀ।
ਸਰ, ਕੀ ਮਾਮ ਕੀ ਰੰਜਿਸ਼ ਸੀ ਕੋਈ ਜਿਹੜਾ ਕਤਲ ਕਰਨ ਦਾ ਕਾਰਨ?
ਹਾਂਜੀ, ਕੱਲ ਬਲਜਿੰਦਰ ਸਿੰਘ ਦੀ ਬੇਟੀ ਐਨਪ੍ਰੀਤ ਨੇ ਐਸਐਚਓ ਬਡਾਲੀ ਪਾਸ ਆਪਣਾ ਬਿਆਨ ਦਰਜ ਕਰਾਇਆ। ਉਹਨੇ ਦੱਸਿਆ ਕਿ ਉਸਦੇ ਪਿਤਾ ਦਾ ਤੇ ਉਸਦੇ ਭਰਾ ਸੁਖਪ੍ਰੀਤ ਦਾ ਆਪਸ ਵਿੱਚ ਜ਼ਮੀਨੀ ਵਿਵਾਦ ਸੀ ਜਾਂ ਉਸਦੇ ਭਰਾ ਸੁਖਪ੍ਰੀਤ ਸਿੰਘ ਨੇ ਹੀ ਉਸਦੇ ਪਿਤਾ ਦਾ ਕਤਲ ਕੀਤਾ ਹੈ ਜੀ।
ਕਿਸ ਨਾਲ ਮਾਰਿਆ ਲੱਗਦਾ ਹੈਗਾ ਜੀ? ਕਿਵੇਂ ਉਹਦੀ ਆਤਮ ਹੱਤਿਆ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਤੇ ਹੁਣ ਤੱਕ ਦੀ ਤਫਤੀਸ਼ ਮੁਤਾਬਕ ਅ, ਸੁਖਪ੍ਰੀਤ ਸਿੰਘ ਨੇ ਆਪਣੇ ਪਿਤਾ ਨੂੰ ਅ, ਉਹਦੀਆਂ ਬਾਹਾਂ ਵਗੈਰਾ ਬੰਨ੍ਹ ਕੇ ਕਾਰ ਵਿੱਚ ਲਿਜਾ ਕੇ ਭਾਖੜਾ ਨਹਿਰ ਅ, ਰਿਉਣਾ ਨ- ਦੇ ਨੇੜੇ ਜਾ ਕੇ ਨਹਿਰ ਸੁੱਟ ਦਿੱਤਾ ਸੀ, ਜਿਸ ਕਰਕੇ ਉਹਦੀ ਡੈਥ ਹੋ ਗਈ ਸੀ ਤੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਤੇ
ਅਰੈਸਟ ਪੈ ਗਈ?
ਗ੍ਰਿਫਤਾਰੀ?
ਹਾਂਜੀ, ਅੱਜ ਸੁਖਪ੍ਰੀਤ ਸਿੰਘ ਦੀ ਅ, ਗ੍ਰਿਫਤਾਰੀ ਪੈ ਗਈ ਹੈ ਜੀ।
ਕੋਈ ਬਰਾਮਦੀ ਵਗੈਰਾ ਵੀ ਹੋਈ ਹੈ ਕੋਈ?
ਹਾਂਜੀ, ਗ੍ਰਿਫਤਾਰੀ ਪੈ ਗਈ ਹੈ। ਅੱਗੇ ਉਹਦੀ ਪੁੱਛਗਿੱਛ ਜਾਰੀ ਹੈ, ਉਹਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ ਤੇ ਅੱਗੇ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਵਜ੍ਹਾ ਰੰਜਿਸ਼ ਜ਼ਮੀਨੀ ਵਿਵਾਦ ਸੀ?
ਹਾਂਜੀ, ਹੁਣ ਤੱਕ ਦੀ ਤਫਤੀਸ਼ ਮੁਤਾਬਕ ਤਾਂ ਉਹ ਜ਼ਮੀਨੀ ਵਿਵਾਦ ਹੀ ਹੈ।
ਇਹ ਸ਼ਰਾਬ ਪੀਣ ਦਾ ਵੀ ਆਦੀ ਸੀ ਉਹ, ਪਤਾ ਲੱਗਿਆ?
ਜੀ, ਬਾਕੀ ਤਫਤੀਸ਼ ਜਾਰੀ ਹੈ, ਅੱਗੇ ਡੂੰਘਾਈ ਨਾਲ ਤਫਤੀਸ਼ ਕਰਕੇ ਅਗਲੇ ਤੱਥ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ।
ਕੋਈ ਹੋਰ ਵੀ ਇਹਦੇ ਨਾਲ ਇਨਵੋਲਵ ਸੀ ਬੰਦਾ ਜਾਂ ਫਿਰ ਇਕੱਲਾ ਹੀ ਸੀ ਇਹ ਕੇਸ 'ਚ?
ਦੇਖੋ, ਹੁਣ ਤੱਕ ਇਕੱਲਾ ਹੀ ਸਾਹਮਣੇ ਆਇਆ, ਬਾਕੀ ਤਫਤੀਸ਼ ਦੌਰਾਨ ਜੇਕਰ ਕੋਈ ਹੋਰ ਗੱਲ ਆਈ ਸਾਹਮਣੇ ਤਾਂ ਕਾਰਵਾਈ ਕੀਤੀ ਜਾਊਗੀ।